ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ Mander bai YouTube channel ਤੇ। ਲਓ ਜੀ, ਅੱਜ ਆਪਾਂ ਗੱਲ ਕਰਨੀ ਆ 05234 ਦੀ, ਉਹ ਕੀ ਕੰਮ ਕਰਦਾ ਹੈ। ਤੇ ਜੇ ਆਪਾਂ ਫਸਲ ਦਾ ਝਾੜ ਪੂਰਾ ਲੈਣਾ, ਜਿੰਨੇ ਆਪਣੇ ਬੂਝੇ ਨੇ ਫੋਟ ਕੀਤੀ ਹੈ, ਆਪਾਂ ਤਕਰੀਬਨ ਸਾਰੀਆਂ ਮੁੰਜਰਾਂ ਲੈਣੀਆਂ, ਤਾਂ ਆਪਾਂ ਇਹਦਾ ਕਦੋਂ ਇਸਤੇਮਾਲ ਕਰਨਾ ਹੈ, ਕਦੋਂ ਇਹਦੀ ਸਪਰੇਅ ਕਰਨੀ ਹੈ ਤੇ ਕਿੰਨੀ ਸਪਰੇਅ ਕਰਨੀ ਹੈ ਤੇ ਕੀ ਇਹ ਕੰਮ ਕਰਦਾ, ਸਾਰਾ ਕੁਝ ਅੱਜ ਆਪਾਂ ਇਸ ਵੀਡੀਓ 'ਚ ਗੱਲਬਾਤ ਕਰਾਂਗੇ। ਜਿਹੜਾ ਕੋਈ ਭਰਾ ਮੇਰਾ ਨਵਾਂ ਚੈਨਲ ਤੇ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਬਾਕੀ ਜਾਣਕਾਰੀ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਦੱਬ ਕੇ, ਤੇ ਲਾਈਕ ਤੇ ਕਮੈਂਟ ਕਰਿਓ। ਇਹ ਚੀਜ਼ਾਂ ਸਾਨੂੰ ਬੋਲਣੀਆਂ ਪੈਂਦੀਆਂ ਕਿਉਂਕਿ ਜੇ ਤੁਸੀਂ ਇਹ ਚੀਜ਼ਾਂ ਕਰਦੇ ਆ ਤਾਂ ਸਾਡਾ ਹੌਸਲਾ ਵੱਧਦਾ, ਅਸੀਂ ਅੱਗੇ ਹੋਰ ਵੀਡੀਓ ਬਣਾਉਂਦੇ ਹਾਂ ਤੇ ਪਾਉਂਦੇ ਹਾਂ। ਹੁਣ ਗੱਲ ਕਰਦੇ ਹਾਂ ਆਪਾਂ ਮੁੱਦੇ ਦੀ। ਜਦੋਂ ਆਪਾਂ ਫਸਲ ਕੋਈ ਵੀ ਬੀਜਦੇ ਹਾਂ, ਆਪਾਂ ਇਹੀ ਆਸ ਕਰਕੇ ਬੀਜਦੇ ਹਾਂ ਵੀ ਇਹਦਾ ਝਾੜ ਆਪਾਂ ਨੂੰ ਬਹੁਤ ਮਿਲੇ, ਪਰਮਾਤਮਾ ਕਰੇ ਵੀ ਜੇ 70 ਮਣ ਝਾੜਦਾ ਆਪਾਂ ਕਹਿੰਦੇ ਹਾਂ 85 ਮਣ 80 ਮਣ ਝੜੇ, ਜੇ 80 85 ਮਣ ਝਾੜਦਾ ਆਪਾਂ ਕਹਿੰਦੇ ਹਾਂ 90 95 ਮਣ ਝੜੇ। ਹੁੰਦੀ ਆਸ ਹਰ ਇੱਕ ਨੂੰ ਹੁੰਦੀ ਹੈ ਕਿਉਂਕਿ ਆਪਣੀ ਫਸਲ ਹੁੰਦੀ ਹੈ 6 ਮਹੀਨਿਆਂ ਤੋਂ ਆਪਾਂ ਨੂੰ ਇਸੇ ਤੋਂ ਪੈਸੇ ਆਉਣੇ ਹੁੰਦੇ ਹੈ ਤੇ ਇਸੇ ਕਰਕੇ ਆਪਾਂ ਨੂੰ ਇਹ ਆਸ ਹੁੰਦੀ ਹੈ ਵੀ ਪੈਸੇ ਆਉਣਗੇ, ਚੱਲ ਚੰਗੀ ਫਸਲ ਨਿਕਲੂ ਤਾਂ ਜ਼ਿਆਦਾ ਪੈਸੇ ਵੱਟੇ ਜਾਣਗੇ। ਲੋੜਾਂ ਅਨੁਸਾਰ ਆਪਾਂ ਨੂੰ ਮਹਿੰਗਾਈ ਦੇ ਹਿਸਾਬ ਨਾਲ ਜ਼ਿਆਦਾ ਪੈਸਿਆਂ ਦੀ ਵੀ ਲੋੜ ਹੈ ਤੇ ਇਸੇ ਕਰਕੇ ਆਪਾਂ ਨੂੰ ਹੁੰਦਾ। ਤੇ ਆਪਾਂ ਜਦੋਂ ਝੋਨਾ ਮੰਨ ਲਓ ਆਪਾਂ ਝੋਨਾ ਲਾ ਤਾ, ਝੋਨਾ ਲਾਉਣ ਤੋਂ ਬਾਅਦ ਆਪਾਂ ਬਹੁਤ ਖਰਚ ਕਰਦੇ ਹਾਂ, ਉਹਦੇ 'ਚ ਰੇਹਾਂ ਪਾਉਂਦੇ ਹਾਂ, ਉਹਦੇ 'ਚ ਜੈਂਕਾਂ ਪਾਉਂਦੇ ਹਾਂ ਆਪਾਂ, ਕੋਈ ਹੋਰ ਕੋਈ ਗਰੋਥ ਪ੍ਰਮੋਟਰ ਪਾਉਂਦਾ, ਕੋਈ ਸਪਰੇਅ ਕਰਦਾ। ਤੇ ਝੋਨੇ ਨੂੰ ਆਪਾਂ ਇੱਕਦਮ ਐਂ ਕਰ ਲੈਂਦੇ ਹਾਂ ਵੀ ਆਪਣਾ ਜਿਹੜਾ ਝੋਨਾ ਇਹ 100 ਮਣ ਨਿਕਲੂਗਾ। ਲੱਗਦਾ ਵੀ ਹੁੰਦਾ ਆਪਾਂ ਨੂੰ, ਹਰ ਇੱਕ ਨੂੰ ਲੱਗਦਾ ਜਿਹਦੀ ਫਸਲ ਭਾਰੀ ਹੈ, ਚਾਰੇ ਚੁੰਡਾਂ ਤੋਂ ਇੱਕੋ ਹੀ ਖੜੀ ਹੈ। ਮੰਨ ਲਓ ਜਿਵੇਂ ਆਪਾਂ ਇੱਕ ਥਾਂ ਤੋਂ ਖੜ੍ਹ ਕੇ ਹਿਲਾਈਏ ਤੇ ਸਾਰਾ ਝੋਨਾ ਹਿੱਲੇ, ਆਪਾਂ ਨੂੰ ਐਂ ਲੱਗੇ ਤੇ ਆਪਾਂ ਨੂੰ ਐਂ ਹੁੰਦਾ ਯਾਰ ਵੀ ਐਤਕੀ ਝੋਨੇ ਦਾ ਝਾੜ ਬਹੁਤ ਹੋਊਗਾ। ਪਰ ਗੱਲ ਕੀ ਬਣਦੀ ਹੈ, ਜਦੋਂ ਝਾੜ ਤੇ ਆ ਕੇ ਗੱਲ ਆ ਜਾਂਦੀ ਹੈ, ਕੋਈ 65 70 ਮਣ ਤੇ ਰਹਿ ਜਾਂਦਾ ਤੇ ਫੇਰ ਆਪਾਂ ਨੂੰ ਐਂ ਹੁੰਦਾ ਯਾਰ ਗੱਲ ਨਹੀਂ ਬਣੀ ਵੀ ਘਾਟ ਕਿੱਥੇ ਰਹਿ ਗਈ। ਹੁਣ ਉਹ ਜਿਹੜੀ ਘਾਟ ਹੈ ਉਹ ਹੈਗੀ ਆ ਬਾਈ ਜੀ ਸਪਰੇਅ ਦੀ। ਆਪਾਂ ਜੇ ਦੋ ਸਪਰੇਆਂ ਕਰ ਲੈਂਦੇ ਹਾਂ ਤਾਂ ਸਾਰਿਆਂ ਨਾਲੋਂ ਵਧੀਆ ਰਿਜ਼ਲਟ ਆਉਂਦਾ, 100% ਰਿਜ਼ਲਟ ਆਉਂਦਾ, ਤੇ ਜੇ ਆਪਾਂ ਇੱਕ ਸਪਰੇਅ ਕਰ ਲਈਏ ਰਿਜ਼ਲਟ ਫੇਰ ਵੀ ਆਉਂਦਾ। ਤੇ ਉਹ ਹੈਗੀ ਆ ਸਪਰੇਅ ਬਾਈ ਜੀ 05234। ਹੁਣ ਇਹ ਸਪਰੇਅ ਹੈ, ਇਹ ਆਪਾਂ ਕਰਨੀ ਕਦੋਂ ਹੈ? ਇਹ ਬਾਈ ਜੀ ਜਿਹੜੀ ਸਪਰੇਅ ਹੈ ਇਹ ਆਪਾਂ ਕਰਨੀ ਹੈ ਜਦੋਂ ਆਪਣਾ ਝੋਨਾ ਥੱਲਿਓਂ ਗੰਢ ਬਣਾ ਕੇ ਮੁੰਜਰ ਚੱਲਦੀ ਹੈ। ਜੇ ਤਾਂ ਇੱਕ ਸਪਰੇਅ ਕਰਨੀ ਹੈ ਫੇਰ ਤਾਂ ਆਪਾਂ ਜਦੋਂ ਮੁੰਜਰ ਥੱਲਿਓਂ ਚੱਲ ਪਏ, ਗੋਭ ਦੇ ਵਿੱਚ ਹੋਵੇ, ਆਪਾਂ ਉਦੋਂ ਕਰ ਸਕਦੇ ਹਾਂ। ਉਦੋਂ ਇਹਦੀ 1 ਕਿਲੋ ਤੇ 100 ਲੀਟਰ ਪਾਣੀ 'ਚ ਆਪਾਂ ਇਹਦੀ ਸਪਰੇਅ 1 ਕਿੱਲੇ ਤੇ ਕਰ ਦਈਏ। 05234 ਦੀ ਇੱਕ ਸਪਰੇਅ ਕਰਕੇ ਵੀ ਰਿਜ਼ਲਟ ਠੀਕ ਮਿਲਦਾ। ਤੇ ਜੇ ਕਿਤੇ ਇਹਦੀਆਂ ਦੋ ਸਪਰੇਆਂ ਹੋ ਜਾਣ, ਦੋ ਸਪਰੇਆਂ ਕਦੋਂ ਕਰਨੀਆਂ? ਇੱਕ ਸਪਰੇਅ ਜਦੋਂ ਮੁੰਜਰ ਚੱਲਦੀ ਹੈ ਤੇ ਦੂਜੀ ਸਪਰੇਅ ਜਦੋਂ ਮੁੰਜਰ ਗੋਭ ਦੇ ਵਿੱਚ ਨਿਕਲਣ ਵਾਲੀ ਹੈ ਉਦੋਂ।
ਇਹ ਦੋ ਸਪਰੇਆਂ ਜੇ ਆਪਾਂ ਝੋਨੇ ਤੇ ਕਰ ਲੈਂਦੇ ਹਾਂ 0 52 34 ਦੀਆਂ, ਤੇ ਆਪਾਂ ਨੂੰ ਜਿਹੜਾ ਰਿਜ਼ਲਟ ਆ ਉਹ 100% ਮਿਲਦਾ। ਬਾਕੀ ਇਹਦਾ ਕੰਮ ਕੀ ਹੈ, 0 52 34 ਦਾ ਮਤਲਬ ਕੀ ਹੈ ਬਾਈ ਜੀ? ਜਿਹੜਾ ਹੈਗਾ 52% ਫਾਸਫੋਰਸ ਹੁੰਦੀ ਹੈ ਤੇ 34% ਪੋਟਾਸ ਹੁੰਦੀ ਹੈ ਇਹਦੇ 'ਚ। ਜਿਹੜੇ ਦਾਣਿਆਂ ਦਾ ਆਕਾਰ ਬਣਾਉਣਾ, ਦਾਣਿਆਂ ਦਾ ਚਮਕ ਬਣਾਉਣੀ ਹੈ, ਦਾਣਿਆਂ ਦਾ ਵਜ਼ਨ ਬਣਾਉਣਾ ਹੈ, ਮੁੰਜਰ ਦੇ ਵਿੱਚ ਘੱਟ ਤੋਂ ਘੱਟ ਫੋਕ ਹੋਵੇ ਤੇ ਮੁੰਜਰ ਦਾ ਵਜ਼ਨ ਵਧਾਉਣਾ, ਇਹ ਚੀਜ਼ਾਂ ਬਾਈ ਜੀ ਇਸ ਟਾਈਮ 'ਤੇ ਇਹਨੂੰ ਇਹਨਾਂ ਚੀਜ਼ਾਂ ਦੀ ਲੋੜ ਹੁੰਦੀ ਹੈ। ਤੇ ਇਸੇ ਕਰਕੇ ਜਿਹੜਾ ਹੈਗਾ 52% ਫਾਸਫੋਰਸ ਹੁੰਦੀ ਹੈ ਤੇ 34% ਪੋਟਾਸ ਹੁੰਦੀ ਹੈ ਇਹਦੇ 'ਚ। ਜਿਹੜੇ ਦਾਣੇ ਬਣਨੇ ਹੁੰਦੇ ਆ, ਦਾਣੇ ਬਣਨ ਵਾਸਤੇ ਫਾਸਫੋਰਸ ਤੇ ਪੋਟਾਸ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਜਿਹੜੀਆਂ ਆਪਾਂ ਪਹਿਲਾਂ ਪਾਈਆਂ ਹੁੰਦੀਆਂ ਖਾਦਾਂ, ਉਹਨਾਂ ਨੂੰ ਬਹੁਤ ਟਾਈਮ ਹੋ ਗਿਆ ਹੁੰਦਾ, ਥੱਲੇ ਹੁੰਦੀਆਂ ਉਹ, ਤੇ ਉਹ ਬੂਝਾ ਪਹਿਲਾਂ ਹੀ ਲੈ ਚੁੱਕਿਆ ਹੁੰਦਾ। ਤੇ ਮੌਕੇ 'ਤੇ ਆ ਕੇ ਆਪਾਂ ਜੇ ਇਹ ਸਪਰੇਅ ਕਰ ਦਈਏ ਤਾਂ ਆਪਣੇ ਜਿਹੜਾ ਝਾੜ ਹੈ ਉਹ ਵੱਧ ਸਕਦਾ ਹੈ। ਵੱਧ ਕੀ ਸਕਦਾ, ਜੇ ਆਪਾਂ ਮੰਨ ਲਓ ਬੂਝੇ ਦੇ ਆਪਣੇ ਦੇ 35-40 ਸ਼ਾਖਾਂ ਉਹਨੇ ਕੱਢੀਆਂ ਤੇ ਤਕਰੀਬਨ ਵੀ ਆਪਾਂ ਨੂੰ ਐਂ ਹੁੰਦਾ ਵੀ ਸਾਰੀਆਂ ਮੁੰਜਰਾਂ ਕਿਉਂ ਨਹੀਂ ਨਿਕਲੀਆਂ। ਇਸੇ ਦੀ ਘਾਟ ਨਾਲ ਹੁੰਦਾ ਬਈ, ਕਿਉਂਕਿ ਉਹ ਕਮਜ਼ੋਰ ਪੈ ਜਾਂਦੀਆਂ, ਉਹਨਾਂ ਨੂੰ ਮੁੰਜਰ ਬਣਾਉਣ ਵਾਸਤੇ ਉਹਨਾਂ 'ਚ ਤਾਕਤ ਨਹੀਂ ਰਹਿੰਦੀ ਤੇ ਉਹ ਫਿਰ ਮੁੰਜਰ ਨਿਕਲਦੀ ਨਹੀਂ ਗੀ, ਉਹ ਫਿਰ ਪਰਾਲ ਹੀ ਬਣ ਜਾਂਦਾ, ਫੂਸ ਬਾਹਲਾ ਬਣ ਜਾਂਦਾ ਤੇ ਆਪਣਾ ਝਾੜ ਨਹੀਂ ਮਿਲਦਾ ਆਪਾਂ ਨੂੰ। ਤੇ ਜੇ ਆਪਾਂ ਇਹ ਸਪਰੇਅ ਕਰ ਲੈਂਦੇ ਹਾਂ ਤੇ ਫਿਰ ਬਈ ਝਾੜ ਵੀ ਵਧੀਆ ਮਿਲਦਾ ਤੇ ਨਾਲੇ ਆਪਣਾ ਸਹੀ ਕੰਮ ਹੋ ਜਾਂਦਾ। ਆਪਾਂ ਦੋ ਸਪਰੇਆਂ ਕਰੀਏ ਉਦੋਂ ਬਿਹਤਰ ਇੱਕ ਇੱਕ ਤਾਂ ਜ਼ਰੂਰ ਕਰੀਏ, ਕਿਉਂਕਿ ਇਹਦੇ ਨਾਲ ਹੀ ਬਹੁਤ ਫਰਕ ਪੈ ਜਾਂਦਾ ਤੇ ਇਹਨਾਂ ਚੀਜ਼ਾਂ ਦੀ ਜਿਹੜੀ ਘਾਟ ਉਹ ਦੂਰ ਹੋ ਜਾਂਦੀ ਹੈ। ਤੇ ਇਹ ਸਪਰੇਅ ਹੈਗੀ ਹੈ 0 52 34 ਦੀ। ਤੇ ਆਪਾਂ ਸਾਰਾ ਕੁਝ ਤੁਹਾਨੂੰ ਵੀਡੀਓ 'ਚ ਦੱਸਤਾ, ਕਦੋਂ ਸਪਰੇਅ ਕਰਨੀ ਹੈ, ਕਿੰਨੀ ਡੋਜ਼ ਪਾਉਣੀ ਹੈ ਤੇ ਕਦੋਂ ਇਹਦੀ ਲੋੜ ਹੁੰਦੀ ਹੈ ਤੇ ਕੀ ਇਹ ਕੰਮ ਕਰਦੀ ਹੈ। ਤੇ ਹੁਣ ਆਪਣੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮਿਲਦੇ ਹਾਂ ਆਪਾਂ ਫਿਰ ਕਿਸੇ ਹੋਰ ਵੀਡੀਓ ਨਾਲ।